ਕਹਿੰਦੇ ਸਾਰੇ ਅੱਜ ਆਪਣੇ ਆਪ ਨੂੰ ਹਲਕੇ ਮਹਿਸੂਸ ਕਰ ਰਹੇ ਸੀ ਕਿ ਸ਼ੁਕਰ ਹੈ ਜੀ, ਸੁੱਖ ਦਾ ਸਾਹ ਆਇਆ। ਮੁੱਖ ਮੰਤਰੀ ਸਾਹਿਬ ਨਹੀਂ ਤਾਂ ਪਿੰਡਾਂ 'ਚ ਜਾਣ ਜੋਗੇ ਨਹੀਂ ਸੀ, ਆਪਣੇ ਘਰਾਂ 'ਚ ਜਾਣ ਜੋਗੇ ਨਹੀਂ ਸੀ। ਐਸਕੇਐਮ ਨੇ ਬਕਾਇਦਾ ਤੌਰ ਤੇ ਕਹਿਤਾ ਸੀਗਾ ਵੀ ਅਸੀਂ 24 ਤਰੀਕ ਵਾਲਾ ਆਪਣਾ ਧਰਨਾ ਤਾਂ ਲਾਵਾਂਗੇ, ਸਾਡਾ ਉਹ ਇਕੱਠ ਤਾਂ ਹੋਊਗਾ। ਇਹ ਕਹਿਣ ਨਾਲ ਇਹ ਪਾਲਿਸੀ ਵਾਪਸ ਨਹੀਂ ਹੋਣੀ, ਇਸ ਨੂੰ ਜ਼ਮੀਨਾਂ ਨੂੰ ਡੀ ਨੋਟੀਫਾਈ ਕਰਨਾ ਪੈਣਾ, ਨੋਟੀਫਿਕੇਸ਼ਨ ਰੱਦ ਕਰਨ ਵਾਲਾ ਵੀ ਜਾਰੀ ਕਰਨਾ ਪੈਣਾ। ਪੰਜਾਬ ਦੇ ਕਈ ਬੁੱਧੀਜੀਵੀ ਵਰਗ ਨੇ ਸਵਾਲ ਖੜੇ ਕੀਤੇ ਜੀ ਕਿ ਤਾਂ ਆਰਐਸਐਸ ਦੀ ਝੋਲੀ ਪੈ ਗਈ ਜੀ, ਇਹ ਤਾਂ ਯੂਨੀਵਰਸਿਟੀ ਉਹਨਾਂ ਦੀ ਝੋਲੀ ਪਾ ਰਹੇ ਨੇ ਜੀ, ਇਹ ਤਾਂ ਜੀ ਦਾਖਲ ਹੋ ਗਈ ਯੂਨੀਵਰਸਿਟੀ ਦੇ ਵਿੱਚ ਵੀ ਆਰਐਸਐਸ ਜੀ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਕਰਮਜੀਤ ਸਿੰਘ ਹੋਰਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿੱਜੀ ਰੂਪ 'ਚ ਪੇਸ਼ ਹੋ ਕੇ ਦੇਣ ਦੀ ਅਪੀਲ ਕੀਤੀ ਹੈ। ਪੰਜਾਬ ਦੇ ਵਿੱਚ 13,000 ਤੋਂ ਵੱਧ ਪੰਚਾਇਤਾਂ ਨੇ, 13,235 ਪੰਚਾਇਤਾਂ, ਤੇ ਕਿਸੇ ਵੀ ਇੱਕ ਪੰਚਾਇਤ ਕੋਲ ਅੱਜ ਦੀ ਤਰੀਕ ਦੇ ਵਿੱਚ ਇੱਕ ਵੀ ਕੰਪਿਊਟਰ ਨਹੀਂ ਹੈ। ਕਿ ਜੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੋਣੀ ਜੀ, ਉਹ ਤੋਂ ਬਿਨਾਂ ਤਾਂ ਬੱਚਾ ਪੜ੍ਹ ਨਹੀਂ ਪਾਊਗਾ। ਮਾਪੇ ਚਾਹੇ ਵਿਚਾਰੇ ਦਿਹਾੜੀ ਦੱਪਾ ਕਰਕੇ ਦੇਣ, ਨਿਆਣਿਆਂ ਦੇ ਹੱਥਾਂ 'ਚ ਫੋਨ ਫੜਾਤਾ, ਨੈੱਟ ਚਲਾਤਾ ਤੇ ਕਮਾ ਕੌਣ ਰਿਹਾ ਤੇ ਨੁਕਸਾਨ ਕਿਹਦਾ ਹੋ ਰਿਹਾ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling policy, land pooling policy ਨੂੰ ਵਾਪਸ ਲੈਣ ਲਈ ਪ੍ਰਵਾਨਗੀ ਦੇ ਦਿੱਤੀ ਹੈ ਜੀ ਪੰਜਾਬ ਕੈਬਨਿਟ ਨੇ। ਪੰਜਾਬ ਦੇ ਮੁੱਖ ਮੰਤਰੀ bhagwantmann ਦੀ ਅਗਵਾਈ 'ਚ ਉਹਨਾਂ ਦੀ ਸਰਕਾਰੀ ਰਿਹਾਇਸ਼ 'ਚ ਅੱਜ ਕੈਬਨਿਟ ਦੀ ਬੈਠਕ ਹੋਈ। ਬੈਠਕ 'ਚ ਸਭ ਤੋਂ ਪਹਿਲਾਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਹੀ ਚਰਚਾ ਹੋਈ। ਕਹਿੰਦੇ ਸਾਰੇ ਅੱਜ ਆਪਣੇ ਆਪ ਨੂੰ ਹਲਕੇ ਮਹਿਸੂਸ ਕਰ ਰਹੇ ਸੀ ਕਿ ਸ਼ੁਕਰ ਹੈ ਜੀ, ਸੁੱਖ ਦਾ ਸਾਹ ਆਇਆ। ਮੁੱਖ ਮੰਤਰੀ ਸਾਹਿਬ ਨਹੀਂ ਤਾਂ ਪਿੰਡਾਂ 'ਚ ਜਾਣ ਜੋਗੇ ਨਹੀਂ ਸੀ, ਆਪਣੇ ਘਰਾਂ 'ਚ ਜਾਣ ਜੋਗੇ ਨਹੀਂ ਸੀ, ਆਪਣੇ ਸਮਰਥਕਾਂ 'ਚ ਬੈਠਣ ਜੋਗੇ ਨਹੀਂ ਸੀ, ਬਹੁਤ ਔਖਾ ਹੋ ਗਿਆ ਸੀ ਜੀ ਕਹਿੰਦੇ। ਚਲੋ ਫਿਰ ਉਹ ਤੋਂ ਬਾਅਦ ਵਿਭਾਗੀ ਕਾਰਵਾਈ ਸ਼ੁਰੂ ਹੋਈ ਤੇ ਵਿਭਾਗੀ ਕਾਰਵਾਈ ਦੇ ਵਿੱਚ ਫਿਰ ਕੈਬਨਿਟ ਨੇ ਸਰਬਸੰਮਤੀ ਦੇ ਨਾਲ ਮਤਲਬ ਇਹਦੇ ਤੇ ਮੋਹਰ ਲਾਈ ਕਿ ਅਸੀਂ ਜੀ ਇਸ ਪਾਲਿਸੀ ਨੂੰ ਵਾਪਸ ਲੈਣ ਨੂੰ ਪ੍ਰਵਾਨਗੀ ਦਿੰਦੇ ਹਾਂ। ਹੁਣ ਡੀ ਨੋਟੀਫਾਈ ਹੋ ਜਾਏਗਾ, ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਜ਼ਮੀਨਾਂ ਨੂੰ ਡੀ ਨੋਟੀਫਾਈ ਕਰਨ ਦਾ, ਇਸ ਪਾਲਿਸੀ ਨੂੰ ਰੱਦ ਕਰਨ ਦਾ ਹੁਕਮ। ਸੋ ਇਹ ਪ੍ਰਕਿਰਿਆ ਰਾਹ ਪੈਗੀ, ਕਿਉਂਕਿ ਐਸਕੇਐਮ ਨੇ ਬਕਾਇਦਾ ਤੌਰ ਤੇ ਕਹਿਤਾ ਸੀਗਾ ਵੀ ਅਸੀਂ 24 ਤਰੀਕ ਵਾਲਾ ਆਪਣਾ ਧਰਨਾ ਤਾਂ ਲਾਵਾਂਗੇ, ਸਾਡਾ ਉਹ ਇਕੱਠ ਤਾਂ ਹੋਊਗਾ, ਜੋ ਮਰਜ਼ੀ ਹੋ ਜਾਵੇ। ਹੁਣ ਤੁਸੀਂ ਦੇਖਣਾ ਕਿ ਤੁਸੀਂ ਅਗਲੇ ਐਕਸ਼ਨ ਲਈ ਉਹ ਇਕੱਠ ਕਰਵਾਉਣਾ ਜਾਂ ਅਸੀਂ ਉੱਥੇ ਇਸ ਮਸਲੇ ਦੇ ਉੱਤੇ ਇਕੱਠੇ ਹੋਈਏ ਕਿ ਲਓ ਜੀ ਇਹ ਪਾਲਿਸੀ ਵਾਪਸ ਹੋ ਗਈ ਹੈ। ਸੋ ਇਹ ਤੁਹਾਡੇ ਹੱਥ ਆ ਕਹਿੰਦੇ। ਸੋ ਨਹੀਂ ਤਾਂ ਫਿਰ ਕਹਿੰਦੇ ਅਸੀਂ ਮਤਲਬ ਅੱਜ ਤਿਆਰੀ ਕੀਤੀ ਵੀ ਸੀ ਕਹਿੰਦੇ ਕੱਲ੍ਹ ਕਿ ਪੁਤਲੇ ਫੂਕਣੇ ਸੀਗੇ ਟਰੰਪ ਦੇ ਤੇ modi ਦੇ ਨਾਲ ਤੁਹਾਡੇ ਵੀ ਫੂਕਣੇ ਸੀ, ਅਸੀਂ ਉਹਨੂੰ ਰੋਕ ਲੈਂਦੇ ਹਾਂ ਕਿਉਂਕਿ ਤੁਸੀਂ ਐਲਾਨ ਕਰਤਾ, ਪਰ ਜਦੋਂ ਤੱਕ ਇਹ ਵਿਭਾਗੀ ਤੌਰ ਦੇ ਉੱਤੇ, ਕੈਬਨਿਟ ਦੇ ਤੌਰ ਦੇ ਉੱਤੇ ਇਹ ਕਾਰਵਾਈ ਮੁਕੰਮਲ ਨਹੀਂ ਹੁੰਦੀ, ਤਦ ਤੱਕ ਫਿਰ ਸਾਡਾ ਸੰਘਰਸ਼ ਤਾਂ ਜਾਰੀ ਹੈ। ਤੇ ਮੰਨਿਆ ਜਾ ਰਿਹਾ ਸੀ ਕਿ ਅੱਜ ਦੀ ਜਿਹੜੀ ਕੈਬਨਿਟ ਰੱਖੀ ਗਈ ਹੈ ਉਹ ਰੱਖੀ ਇਸੇ ਇਰਾਦੇ ਨਾਲ ਗਈ ਸੀ ਕਿ ਘੱਟੋ ਘੱਟ ਆਪਾਂ ਇਸ ਮਾਮਲੇ 'ਚੋਂ ਪੂਰੀ ਤਰ੍ਹਾਂ ਬਾਹਰ ਹੋਈਏ।
ਪੰਜਾਬ ਦੇ ਵਿੱਚ 19 ਸਾਈਟਾਂ ਲਗਭਗ ਸਰਕਾਰ ਨੇ ਤੈਅ ਕੀਤੀਆਂ ਸੀ। 164 ਦੇ ਕਰੀਬ ਪਿੰਡਾਂ ਦਾ ਜ਼ਮੀਨ ਆਉਂਦੀ ਸੀ। 65,500 ਏਕੜ ਤੋਂ ਉੱਪਰ ਜ਼ਮੀਨ ਦਾ ਰਕਬਾ ਦੱਸਿਆ ਜਾ ਰਿਹਾ ਸੀ ਤੇ ਜਿਹਦੇ ਵਿੱਚੋਂ ਮਤਲਬ ਕਿ ਸਭ ਤੋਂ ਵੱਧ ਲੁਧਿਆਣਾ ਖੇਤਰ ਦੀ 23,000 ਏਕੜ ਦੇ ਕਰੀਬ ਜ਼ਮੀਨ ਸੀ। ਸੋ ਇਸ ਨੂੰ ਲੈ ਕੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਸੀ, ਉਹ ਵੀ ਰੋਸੇ 'ਚ ਆਏ। ਕਿਸਾਨ ਜਥੇਬੰਦੀਆਂ ਨੇ ਵੀ ਇਹਦੇ ਨੁਕਸਾਨ ਸਾਹਮਣੇ ਲਿਆਂਦੇ। ਸਮਾਜਿਕ ਧਿਰਾਂ, ਚਿੰਤਤ ਧਿਰਾਂ, ਪੰਜਾਬ ਨੂੰ ਲੈ ਕੇ ਫਿਕਰਮੰਦ ਧਿਰਾਂ ਨੇ ਵੀ ਇਸੇ ਨੁਕਤੇ ਤੇ ਉਂਗਲ ਧਰੀ ਤੇ ਜਦੋਂ ਰਾਜਨੀਤਿਕ ਪਾਰਟੀਆਂ ਨੂੰ ਲੱਗਿਆ ਕਿ ਤਾਂ ਲੋਕ ਮੁੱਦਾ ਬਣ ਰਿਹਾ, ਫਿਰ ਉਹ ਵੀ ਮੈਦਾਨ 'ਚ ਨਿੱਤਰ ਆਈਆਂ, ਕਿਉਂਕਿ ਉਹਨਾਂ ਨੇ ਉਸ ਮੁੱਦੇ ਨੂੰ ਛੂਹਣਾ ਹੀ ਛੂਹਣਾ ਹੁੰਦਾ ਜਿਹੜਾ ਉਹਨਾਂ ਨੂੰ ਲੱਗੇ ਕਿ ਲੋਕਾਂ ਦੇ ਹਿੱਤ 'ਚ ਹੈ ਜਾਂ ਲੋਕਾਂ ਨਾਲ ਜੁੜਿਆ ਹੈ ਜਾਂ ਵੋਟਰਾਂ ਨਾਲ ਸੰਬੰਧ ਹੈ। ਸੋ ਉਸ ਮੁੱਦੇ ਤੇ ਫਿਰ ਰਾਜਨੀਤਿਕ ਧਿਰਾਂ ਸਾਹਮਣੇ ਆਉਂਦੀਆਂ, ਸੋ ਵੀ ਨਿੱਤਰ ਆਈਆਂ। ਸੋ ਜਦੋਂ ਸੰਘਰਸ਼ ਦਾ ਰਾਹ ਬਣਨ ਲੱਗਿਆ ਤੇ ਆਖਰ ਸਰਕਾਰ ਨੇ ਪੈਰ ਪਿਛਾਂਹ ਖਿੱਚ ਲਏ। ਸਰਕਾਰ ਨੇ ਐਲਾਨ ਕਰਤਾ ਤੇ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਇੱਕ ਪ੍ਰੈਸ ਨੋਟ ਦੇ ਰੂਪ 'ਚ, ਮੰਤਰੀ ਸਾਹਿਬ ਦੇ ਮੀਡੀਆ 'ਚ ਦਿੱਤੇ ਬਿਆਨ ਦੇ ਰੂਪ 'ਚ, ਇਹ ਕਹਿਣ ਨਾਲ ਇਹ ਪਾਲਿਸੀ ਵਾਪਸ ਨਹੀਂ ਹੋਣੀ, ਇਸ ਨੂੰ ਜ਼ਮੀਨਾਂ ਨੂੰ ਡੀ ਨੋਟੀਫਾਈ ਕਰਨਾ ਪੈਣਾ, ਨੋਟੀਫਿਕੇਸ਼ਨ ਰੱਦ ਕਰਨ ਵਾਲਾ ਵੀ ਜਾਰੀ ਕਰਨਾ ਪੈਣਾ। ਸੋ ਇਸ ਨੂੰ ਕੈਬਨਿਟ 'ਚੋਂ ਵੀ ਲਿਆਉਣਾ ਪੈਣਾ। ਸੋ ਹੁਣ ਉਹ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਅੱਜ ਕੈਬਨਿਟ ਨੇ ਪ੍ਰਵਾਨਗੀ ਦੇ ਦਿੱਤੀ। ਹੋ ਸਕਦਾ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖੋ, ਤਦ ਤੱਕ ਡੀ ਨੋਟੀਫਾਈ ਦਾ ਵੀ ਆਦੇਸ਼ ਆ ਜਾਵੇ, ਉਹ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਵੇ। ਸੋ ਇਸ ਲਈ ਇਹ ਪਹਿਲੇ ਪੜਾਅ ਦੇ ਵਿੱਚ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਆਪਣੀ ਕੈਬਨਿਟ 'ਚ ਵਾਪਸ ਲੈਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਹੋਰਾਂ ਨੂੰ, ਵਾਈਸ ਚਾਂਸਲਰ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕਰ ਲਿਆ ਗਿਆ। ਡਾਕਟਰ ਕਰਮਜੀਤ ਸਿੰਘ ਵਾਈਸ ਚਾਂਸਲਰ ਨੇ ਜੀ, ਤੇ ਪਿਛਲੇ ਦਿਨੀਂ ਉਹ ਇੱਕ ਸਮਾਗਮ 'ਚ ਸ਼ਿਰਕਤ ਕਰਨ ਗਏ, ਜਿੱਥੇ ਮੰਚ ਦੇ ਉੱਤੇ ਆਰਐਸਐਸ ਮੁਖੀ ਮੋਹਨ ਭਾਗਵਤ ਬੈਠੇ ਸੀ ਤੇ ਉੱਥੇ ਉਹ ਜਿਸ ਤਰੀਕੇ ਕਾਰਨ ਉਹਨੂੰ ਰਿਪੋਰਟ ਕਰ ਰਹੇ ਸੀ, ਉਹ ਤਸਵੀਰਾਂ, ਉਹ ਵੀਡੀਓ, ਉਹਨਾਂ ਦੀ ਜੋ ਬਾਡੀ ਲੈਂਗੁਏਜ ਸੀ ਉਹ ਵੀ, ਤੇ ਉਹਨਾਂ ਦਾ ਜੋ ਉਹਨਾਂ ਮੂਹਰੇ ਆਪਣਾ ਪੱਖ ਰੱਖਿਆ ਜਾ ਰਿਹਾ ਸੀ ਯੂਨੀਵਰਸਿਟੀ ਦੇ ਹਵਾਲੇ ਨਾਲ ਉਹ ਵੀ, ਉਹ ਕਿਤੇ ਨਾ ਕਿਤੇ ਪੰਜਾਬ ਨਾਲ, ਪੰਜਾਬ ਦੇ ਸਿੱਖ ਫਲਸਫੇ ਨਾਲ ਮੇਲ ਨਹੀਂ ਖਾਂਦਾ ਸੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਿਧਾਂਤ ਨਾਲ ਕਿਤੇ ਮੇਲ ਨਹੀਂ ਖਾਂਦਾ ਸੀ। ਸੋ ਇਸ ਤਰੀਕਾਕਾਰ ਦੇ ਉੱਤੇ ਸਿੱਖ ਸੰਸਥਾਵਾਂ ਨੇ, ਸਿੱਖ ਬੁੱਧੀਜੀਵੀਆਂ ਨੇ, ਪੰਜਾਬ ਦੇ ਕਈ ਬੁੱਧੀਜੀਵੀ ਵਰਗ ਨੇ ਸਵਾਲ ਖੜ੍ਹੇ ਕੀਤੇ ਜੀ ਕਿ ਤਾਂ ਆਰਐਸਐਸ ਦੀ ਝੋਲੀ ਪੈ ਗਈ ਜੀ, ਇਹ ਤਾਂ ਯੂਨੀਵਰਸਿਟੀ ਉਹਨਾਂ ਦੀ ਝੋਲੀ ਪਾ ਰਹੇ ਨੇ ਜੀ, ਇਹ ਤਾਂ ਜੀ ਦਾਖਲ ਹੋ ਗਈ ਯੂਨੀਵਰਸਿਟੀ ਦੇ ਵਿੱਚ ਵੀ ਆਰਐਸਐਸ ਜੀ। ਹੁਣ ਕਿਉਂਕਿ ਲੰਘੇ ਕੱਲ੍ਹ ਉਹ ਵੀ ਖੂਬ ਚੱਲਿਆ ਕਿ ਜੀ ਸ਼ਿਵਰਾਜ ਚੌਹਾਨ ਦੀ ਮੀਟਿੰਗ ਦੇ ਵਿੱਚ ਜੀ ਦੋ ਐਸਕੇਐਮ ਨਾਲ ਸੰਬੰਧਿਤ ਕਿਸਾਨ ਆਗੂ, ਮਤਲਬ ਚਾਹੇ ਉਹਨਾਂ ਦੀ ਉਨੀ ਕੁ ਪਹੁੰਚ ਅਪਰੋਚ ਹੈ ਜਾਂ ਨਹੀਂ ਹੈ ਐਸਕੇਐਮ 'ਚ, ਚਾਹੇ ਉਹ ਅਖੀਰਲੀ ਕੁਰਸੀਆਂ ਤੇ ਬੈਠਣ ਵਾਲੇ ਹੋਣ, ਪਰ ਨਾਂ ਤਾਂ ਐਸਕੇਐਮ ਦਾ ਲੱਗਿਆ ਸੀ ਨਾਲ, ਉਹ ਕਹਿੰਦੇ ਉਹ 'ਚ ਚਲੇ ਗਏ ਜੀ। ਅਗਲੇ ਉਹ ਵੀਡੀਓ ਕੱਟ ਕੱਟ ਪਾ ਰਹੇ ਨੇ, ਦਿਖਾ ਰਹੇ ਨੇ ਕਿ ਦੇਖੋ ਜੀ, ਇਹ ਲੀਡਰ ਆਏ ਨੇ ਸਾਡੇ ਕੋਲ ਤਾਂ ਐਸਕੇਐਮ ਦੇ ਵੀ, ਉੱਥੇ modi ਦਾ ਗੁਣਗਾਨ ਕਰ ਰਹੇ ਨੇ। ਉਸੇ ਤਰੀਕੇਕਾਰ ਨਾਲ ਮਤਲਬ ਕਿ ਐਸਕੇਐਮ ਨੇ ਤੈਅ ਕਰ ਲਿਆ ਕਿ ਆਪਾਂ ਇਹਨਾਂ ਤੇ ਕਾਰਵਾਈ ਕਰਨੀ ਹੈ। ਅਗਲੀ ਬੈਠਕ 'ਚ ਉਹਨਾਂ ਨੂੰ ਬਾਹਰ ਕਰਨ ਦਾ ਰਸਤਾ ਦਿਖਾ ਦਿੱਤਾ ਜਾਊਗਾ ਕਿ ਤੁਸੀਂ ਨਾ ਐਸਕੇਐਮ ਨੂੰ ਦੱਸਿਆ, ਨਾ ਇਨਫੋਰਮ ਕੀਤਾ, ਜਾਂ ਤਾਂ ਐਸਕੇਐਮ 'ਚੋਂ ਬਾਹਰ ਹੋ ਜਾਓ।
ਫਿਰ ਜਿੱਥੇ ਮਰਜ਼ੀ ਜਾਓ, ਜੇ ਐਸਕੇਐਮ ਦਾ ਹਿੱਸਾ ਹੋ ਫਿਰ ਸਹਿਮਤੀ ਨਾਲ ਜਾਣਾ ਚਾਹੀਦਾ ਸੀ। ਸੋ ਉਸੇ ਤਰੀਕੇ ਨਾਲ ਇੱਥੇ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜੇ ਕਿਸੇ ਸਰਕਾਰੀ ਸਮਾਗਮ 'ਚ ਜਾਣ, ਸਿੱਖਿਆ ਮੰਤਰੀ ਨੂੰ ਕੋਈ ਰਿਪੋਰਟ ਕਰਨ ਦੇਸ਼ ਦੇ ਨੂੰ, ਫਿਰ ਤਾਂ ਸਮਝਿਆ ਜਾ ਸਕਦਾ ਜੀ ਕਿ ਸਰਕਾਰੀ ਫੰਕਸ਼ਨ ਹੈ ਤੇ ਦੇਸ਼ ਦੇ ਸਿੱਖਿਆ ਮੰਤਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨਾਲ ਮੁਲਾਕਾਤ ਕਰ ਰਹੇ ਨੇ। ਜੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਕਿਸੇ ਅਧਿਕਾਰਤ ਅਹੁਦੇ ਤੇ ਬੈਠੇ ਵਿਅਕਤੀ ਨੂੰ ਰਿਪੋਰਟ ਕਰ ਰਹੇ ਹੋਣ, ਫਿਰ ਤਾਂ ਗੱਲ ਸਮਝ ਆਵੇ। ਤੁਸੀਂ ਇੱਕ ਸੰਸਥਾ ਦੇ ਮੁਖੀ, ਜਿਨ੍ਹਾਂ ਬਾਰੇ ਮੰਨਿਆ ਜਾ ਰਿਹਾ ਕਿ ਉਹ ਸੰਸਥਾ ਦਾ ਏਜੰਡਾ ਪੂਰੇ ਦੇਸ਼ ਨੂੰ ਇੱਕ ਰੰਗ 'ਚ ਰੰਗਣ ਦਾ ਹੈ, ਇੱਕ ਢੰਗ 'ਚ ਰੰਗਣ ਦਾ, ਇੱਕ ਧਰਮ ਦਾ ਹੈ, ਉਹਦੇ ਉੱਤੇ ਸਾਰਾ ਵਰਕ ਚੜਾਉਣ ਦੀ ਕਵਾਇਦ ਹੈ, ਕਿ ਜੇਕਰ ਉਹਨਾਂ ਕੋਲ ਜਾ ਕੇ ਕਹਿੰਦੇ ਕਿ ਆਪਣੀ ਗੱਲ ਰੱਖਦੇ ਹੋ ਤਾਂ ਇਹਦਾ ਮਤਲਬ ਤੁਸੀਂ ਉਹਨਾਂ ਦੇ ਦਬਾਅ ਹੇਠੋਂ ਉਹਨਾਂ ਦੀ ਝੋਲੀ ਪੈ ਗਏ ਹੋ। ਇਸ ਨੁਕਤੇ ਤੋਂ ਚਰਚਾ ਤੁਰ ਪਈ। ਸੋ ਇਸ ਹਵਾਲੇ ਨਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਹਿੰਦੇ ਜੀ ਕਿ ਬਕਾਇਦਾ ਤੌਰ ਦੇ ਉੱਤੇ ਆਰਡਰ ਕੱਢ ਦਿੱਤੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰਤ ਤੋਂ ਇੱਕ ਸੂਚਨਾ ਚਲੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਕਰਮਜੀਤ ਸਿੰਘ ਹੋਰਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿੱਜੀ ਰੂਪ 'ਚ ਪੇਸ਼ ਹੋ ਕੇ ਦੇਣ ਦੀ ਅਪੀਲ ਕੀਤੀ ਹੈ। ਉਹਨਾਂ ਨੂੰ ਕਿਹਾ ਕਿ ਜੀ ਖੁਦ ਤੁਸੀਂ ਨਿੱਜੀ ਰੂਪ 'ਚ ਪੇਸ਼ ਹੋਵੋ ਤੇ ਆ ਕੇ ਜੀ ਆਪਣਾ ਪੱਖ ਰੱਖੋ। ਕਹਿੰਦੇ ਇਸ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰ ਤੋਂ ਇੰਚਾਰਜ ਬਗੀਚਾ ਸਿੰਘ ਵੱਲੋਂ ਉਪ ਕੁਲਪਤੀ ਨੂੰ ਇਹ ਆਦੇਸ਼ ਪੱਤਰ ਪਹੁੰਚਦਾ ਕਰ ਦਿੱਤਾ ਗਿਆ, ਜਿਸ ਵਿੱਚ ਦੋਸ਼ ਲਾਇਆ ਗਿਆ ਕਿ ਬੀਤੇ ਦਿਨੀ ਇੱਕ ਸਮਾਗਮ ਦੇ ਵਿੱਚ ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਦੇ ਮੱਦੇਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਪਹੁੰਚੀਆਂ ਨੇ, ਜਿਨ੍ਹਾਂ ਨੂੰ ਘੋਖਣ ਮਗਰੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਦੇਸ਼ਾਂ ਅਨੁਸਾਰ 15 ਦਿਨਾਂ ਦੇ ਵਿੱਚ ਆਪਣੀ ਲਿਖਤੀ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਰੂਪ 'ਚ ਪੇਸ਼ ਹੋ ਕੇ ਦੇਣ ਲਈ ਆਦੇਸ਼ ਜਾਰੀ ਕੀਤੇ ਨੇ। ਸੋ ਕਹਿੰਦੇ ਜੀ ਤੁਹਾਡੀ ਖਿਲਾਫ ਸ਼ਿਕਾਇਤ ਵੀ ਆਈ ਹੈ ਸਾਡੇ ਕੋਲ ਤੇ ਤੁਹਾਡੀਆਂ ਵੀਡੀਓ ਵੀ ਸਾਹਮਣੇ ਨੇ, ਉਸ ਹਵਾਲੇ ਨਾਲ ਅਸੀਂ ਤੁਹਾਡੇ ਤੇ ਇਹ ਆਦੇਸ਼ ਜਾਰੀ ਕੀਤਾ। ਸੋ ਹੁਣ ਕੁਝ ਧਿਰਾਂ ਇਹਨੂੰ ਇਸ ਨੁਕਤੇ ਤੋਂ ਵੀ ਲੈ ਰਹੀਆਂ ਨੇ ਕਿ ਵੀ ਜਦੋਂ 2 ਦਸੰਬਰ ਵਾਲੇ ਹੁਕਮਨਾਮੇ ਹੋਏ ਸੀ, ਉਹ ਤਾਂ ਅਮਲੀ ਰੂਪ ਅਪਣਾਏ ਨਹੀਂ ਗਏ, ਉਹਨਾਂ ਤਾਂ ਪੂਰਨ ਨਹੀਂ ਹੋਏ, ਜਾਂ ਜਿਹੜੇ ਜਥੇਦਾਰਾਂ ਨੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਕੀਤੀ ਸੀ ਜੀ, ਉਹਨਾਂ ਨੂੰ ਤਲਬ ਕਰਨਾ ਸੀਗਾ ਜੀ, ਉਹਨਾਂ ਨੂੰ ਤਾਂ ਅਜੇ ਤੱਕ ਤਲਬ ਨਹੀਂ ਕੀਤਾ। ਸੋ ਇਹ ਇਸ ਤਰੀਕਾਕਾਰ ਦੇ ਉੱਤੇ ਕਈ ਤਰ੍ਹਾਂ ਸਵਾਲ ਵੀ ਖੜੇ ਕਰਨ ਲੱਗੇ ਨੇ, ਜਦੋਂ ਕਿ ਜਿਹੜੀਆਂ ਧਿਰਾਂ ਨੇ ਇਤਰਾਜ਼ ਪ੍ਰਗਟਾਏ ਨੇ, ਸ਼ਿਕਾਇਤ ਪ੍ਰਗਟਾਈ ਹੈ ਜਾਂ ਮੰਥਨ ਕੀਤਾ ਸੀ, ਉਹਨਾਂ ਨੂੰ ਲੱਗਦਾ ਕਿ ਦਰੁਸਤ ਫੈਸਲਾ ਹੈ। ਤੇ ਕੁਝ ਧਿਰਾਂ ਇਹ ਵੀ ਦੇਖ ਰਹੀਆਂ ਨੇ, ਕਹਿੰਦੀਆਂ ਜੀ ਕਿ ਇਹ ਨਾ ਹੋਵੇ ਕਿਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਇਹ ਲੱਗੇ ਕਿ ਹਰੇਕ ਨੂੰ ਨਿੱਜੀ ਤੌਰ ਤੇ ਤਲਬ ਕਰੋ, ਕੁਝ ਗੱਲਾਂ ਚਿੱਠੀ ਪੱਤਰ ਰਾਹੀਂ ਵੀ ਵੱਖੋ ਵੱਖ ਰਾਏ ਆਉਣ ਲੱਗੀ ਹੈ। ਇਸ ਰਾਏ ਦੇ ਉੱਤੇ ਆਉਂਦੇ ਸਮੇਂ ਜ਼ੋਰ ਵੀ ਫੜੇਗੀ। 15 ਦਿਨ ਦਾ ਵਕਫਾ ਹੈ ਅਜੇ। ਪ੍ਰੋਫੈਸਰ ਜਿਹੜੇ ਵਾਈਸ ਚਾਂਸਲਰ ਨੇ ਡਾਕਟਰ ਕਰਮਜੀਤ ਸਿੰਘ, ਉਹਨਾਂ ਦਾ ਇਸ ਮਸਲੇ ਤੇ ਕੀ ਕਹਿਣਾ, ਉਹ ਪੱਖ ਆਉਣਾ ਬਾਕੀ ਹੈ। ਪਰ ਇਹ ਖਬਰ ਸੀ ਕਿ ਬਈ ਉਹਨਾਂ ਨੂੰ ਤਲਬ ਕਰ ਲਿਆ ਗਿਆ ਔਰ 15 ਦਿਨਾਂ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣ ਲਈ ਹਦਾਇਤ ਹੋ ਗਈ ਹੈ।
ਚਲੋ ਜੀ, ਇੱਧਰ ਤਾਂ ਪੇਸ਼ ਹੋਣ ਦੀ ਹਦਾਇਤ ਹੋਈ ਹੈ, ਉੱਧਰ ਤਾਂ ਸਰਕਾਰ ਘਰੇ ਲੈਣ ਜਾ ਰਹੀ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ 15 ਅਗਸਤ ਦੀ। ਆਜ਼ਾਦੀ ਦਿਹਾੜਾ ਕਹਿੰਦੇ ਜੀ ਦੇਸ਼ ਭਰ 'ਚ ਮਨਾਇਆ ਜਾਣਾ। ਸੋ ਇਸ ਤਰੀਕੇਕਾਰ ਦੇ ਹਵਾਲੇ ਨਾਲ ਕਿ ਜੀ ਅਸੀਂ ਆਪਣੇ ਇਹ ਦਿਨ ਮਨਾਉਂਦੇ ਹਾਂ, 15 ਅਗਸਤ 1947 ਨੂੰ ਕਹਿੰਦੇ ਜੀ ਦੇਸ਼ ਆਜ਼ਾਦ ਹੋਇਆ, ਤੇ ਉਸ ਦਿਨ ਦੇ ਮਨਾਉਣ ਦੇ ਤਰੀਕੇਕਾਰ ਦੇ ਉੱਤੇ ਤੈਅ ਹੁੰਦਾ ਕਿ ਵੀ ਸੂਬੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਜਾਣਗੇ, ਰਾਜਪਾਲ ਸਾਹਿਬ ਇੱਥੇ ਜਾਣਗੇ, ਮੰਤਰੀ ਇੱਥੇ ਇੱਥੇ ਜਾਣਗੇ, ਫਿਰ ਜਿੱਥੇ ਨਹੀਂ ਜਾ ਸਕਦੇ ਕੋਈ ਮੰਤਰੀ ਉੱਥੇ ਫਿਰ ਕਿਹੜੇ ਅਫਸਰ ਅਧਿਕਾਰੀ ਝੰਡਾ ਲਹਿਰਾਉਣਗੇ। ਇਹ ਤੈਅ ਇੱਕ ਸ਼ਡਿਊਲ ਬਣਦਾ। ਤੇ ਮੁੱਖ ਮੰਤਰੀ ਇਸ ਸ਼ਡਿਊਲ ਦੇ ਤਹਿਤ ਇਸ ਵਾਰ ਆਜ਼ਾਦੀ ਦਿਹਾੜੇ ਤੇ ਫਰੀਦਕੋਟ ਝੰਡਾ ਲਹਿਰਾਉਣ ਜਾ ਰਹੇ ਨੇ। 13 ਤੇ 14 ਤਰੀਕ ਦੀ ਰਾਤ, ਮਤਲਬ ਅੱਜ ਦਾ ਦਿਨ ਚੜ੍ਹਨ ਤੋਂ ਪਹਿਲਾਂ ਤੇ 13 ਤਰੀਕ ਦੀ ਢਲਦੀ ਰਾਤ ਤੇ 14 ਦੀ ਸਵੇਰ ਚੜ੍ਹਨ ਤੋਂ ਪਹਿਲਾਂ ਪੁਲਿਸ ਨੇ ਪੰਜਾਬ ਦੇ ਵਿੱਚ ਕਈ ਘਰਾਂ ਦੇ ਬਾਹਰ ਦਸਤਕ ਦਿੱਤੀ, ਕਈਆਂ ਦੇ ਬੂਹੇ ਖੜਕਾਏ ਤੇ ਬੂਹੇ ਖੜਕਾ ਕੇ ਕਿਹਾ ਜੀ ਤੁਹਾਨੂੰ ਲੈਣ ਆਏ ਆ, ਆਜੋ ਜੀ, ਤੁਸੀਂ ਕਿਤੇ ਧਰਨਾ ਲਾਉਣ ਨਾ ਚਲੇ ਜਾਓ ਜੀ ਮੁੱਖ ਮੰਤਰੀ ਸਾਹਿਬ ਦੇ ਝੰਡਾ ਲਹਿਰਾਉਣ ਵਾਲੇ ਸਮਾਗਮ 'ਚ। ਮਤਲਬ ਦਿਨ ਮਨਾਉਣੇ ਆਜ਼ਾਦੀ ਦੇ, ਗੱਲਾਂ ਕਰਨੀਆਂ ਕੁਰਬਾਨੀ ਦੀਆਂ, ਹੈ ਨਾ, ਤੇ ਫੈਸਲੇ ਜਾਂ ਨਸੀਹਤਾਂ ਜਾਂ ਚੁਟਕਲੇ ਸੁਣਾਉਣੇ ਆ ਇਹ ਕਿ ਜੀ ਪਿੰਡਾਂ 'ਚ ਲੋਕ ਸਵਾਲ ਕਰਨ ਜੀ, ਆਏ ਲੀਡਰਾਂ ਨੂੰ ਪੁੱਛਿਆ ਕਰੋ ਜੀ, ਅਸੀਂ ਤਾਂ ਲੋਕਾਂ ਦੇ ਚੁਣੇ ਨੁਮਾਇੰਦੇ ਹਾਂ ਜੀ, ਲੋਕਾਂ 'ਚ ਗੱਲਾਂ ਬੜੀਆਂ। ਤੇ ਹਕੀਕਤ ਆ ਕਿ ਆਜ਼ਾਦੀ ਦਿਹਾੜਾ ਮਨਾਉਂਦਿਆਂ ਵੀ ਲੋਕਾਂ ਦੇ ਮੂੰਹ ਬੰਦ ਕਰਨ ਦੀ ਕਵਾਇਦ। ਬਿਲਕੁਲ ਜੀ, ਪੰਜਾਬ ਪੁਲਿਸ ਪੰਜਾਬ ਦੇ ਉਹਨਾਂ ਮਾਸਟਰਾਂ ਦੇ, ਉਹਨਾਂ ਯੂਨੀਅਨ ਲੀਡਰਾਂ ਦੇ, ਉਹਨਾਂ ਬੇਰੁਜ਼ਗਾਰ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਦੇ, ਹੋਰ ਉਹਨਾਂ ਦੇ ਪ੍ਰਮੁੱਖ ਲੀਡਰਾਂ ਦੇ ਘਰਾਂ 'ਚ ਦਸਤਕ ਦੇ ਰਹੀ ਆ ਤੇ ਕਈਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਰਹੀ ਆ ਤੇ ਕਈਆਂ ਨੂੰ ਨਾਲ ਲੈ ਕੇ ਜਾ ਰਹੀ ਆ। ਮਤਲਬ ਬਠਿੰਡਾ ਪੁਲਿਸ ਇੱਕ ਵਾਰ ਫਿਰ ਵੀਰਪਾਲ ਕੌਰ ਦੇ ਘਰੇ ਪਹੁੰਚ ਗਈ। ਵੀਰਪਾਲ ਕੌਰ ਯਾਦ ਆ ਨਾ ਜੀ? ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ kejriwal ਜੀ ਨੇ ਆਉਣਾ ਸੀ ਲੁਧਿਆਣੇ, ਤੇ ਵੀਰਪਾਲ ਕੌਰ ਬਠਿੰਡੇ ਆਪਣੇ ਸਕੂਲ 'ਚ ਆਪਣੀ ਕਲਾਸ 'ਚ ਪੜ੍ਹਾ ਰਹੀ ਸੀ ਛੋਟੇ ਜਵਾਕ। ਪੁਲਿਸ ਕਲਾਸ 'ਚ ਜਾ ਕੇ ਬਹਿ ਗਈ ਕਿ ਕਿਤੇ ਵੀਰਪਾਲ ਇੱਥੋਂ ਬਠਿੰਡੇ ਵਾਲੇ ਸਕੂਲ 'ਚੋਂ ਨਿਕਲ ਕੇ ਲੁਧਿਆਣੇ ਨਾ ਪਹੁੰਚ ਜਾਵੇ ਧਰਨਾ ਲਾਉਣ ਜਾਂ ਨਾਅਰੇ ਮਾਰਨ। ਮਤਲਬ ਪੁਲਿਸ ਨੂੰ ਇੰਨੀ ਸ਼ਰਮ ਵੀ ਨਹੀਂ ਆਈ ਕਿ ਅਸੀਂ ਕਲਾਸ 'ਚ ਬੱਚਿਆਂ ਤੋਂ ਬਾਹਰ ਬਹਿ ਜਾਈਏ, ਸਕੂਲ ਦੇ ਗੇਟ ਦੇ ਬਾਹਰ ਖੜ੍ਹ ਜਾਈਏ। ਨਹੀਂ ਜੀ, ਉਹ ਵੀਰਪਾਲ ਕੌਰ ਨੂੰ ਇੱਕ ਵਾਰ ਫੇਰ 15 ਅਗਸਤ ਤੋਂ 2 ਦਿਨ ਪਹਿਲਾਂ ਹੀ ਚੱਕਣ ਪੁਲਿਸ ਘਰੇ। ਮੈਂ ਕਹਿੰਦਾ 15 ਅਗਸਤ ਵਾਲੇ ਦਿਨ ਵੀ ਚੱਕਣਾ ਗਲਤ ਹੈ, ਮਤਲਬ 2 ਦਿਨ ਪਹਿਲਾਂ ਦਾ ਕੀ ਮਤਲਬ? ਮਤਲਬ ਚੱਕਣ ਕਿਉਂ ਚਲੀ ਗਈ?
ਕਹਿੰਦੇ ਨਾ ਜੀ, ਡਰ ਲੱਗਦਾ ਕਿ ਤੁਸੀਂ ਕਿਤੇ ਉਦਣ ਕਾਲਾ ਝੰਡਾ ਲੈ ਕੇ, ਕੋਈ ਰੋਸ ਵਾਲਾ ਝੰਡਾ ਲੈ ਕੇ, ਕੋਈ ਨਾਅਰੇ ਮਾਰਨ, ਕੋਈ ਘੇਰਾਬੰਦੀ ਕਰਨ ਮੁੱਖ ਮੰਤਰੀ ਸਾਹਿਬ ਦੇ ਕਾਫਲੇ ਦੀ ਜਾਂ ਸਮਾਗਮ 'ਚ ਨਾ ਪਹੁੰਚ ਜਾਓ, ਇਸ ਲਈ। ਉਹ ਕਹਿੰਦੀ ਭਾਈ ਮੈਂ ਸਕੂਲ ਚੱਲੀ ਹਾਂ, ਮੇਰੇ ਮਗਰ ਆ ਜਾਓ, ਮੈਂ ਤਾਂ ਸਕੂਲ ਜਾਊਂਗੀ। ਉਹ ਬਹਿਸ ਹੋਈ ਤੇ ਸਕੂਲ ਗਈ ਵੀ ਉਹ। ਇੱਧਰ ਬੀਐਡ ਟੈਟ ਪਾਸ ਅਧਿਆਪਕ ਜਿਹੜੀ ਟੀਚਰ ਯੂਨੀਅਨ ਹੈ ਜੀ, ਉਹਦੇ ਸੂਬਾ ਪ੍ਰਧਾਨ ਨੇ, ਸੂਬਾ ਪ੍ਰਧਾਨ ਜਸਵੰਤ ਸਿੰਘ, ਕਹਿੰਦੇ ਜੀ ਉਹਨਾਂ ਨੂੰ ਚੱਕਣ ਪਹੁੰਚ ਗਏ। ਜਸਵੰਤ ਸਿੰਘ ਘੁਬਾਇਆ ਹੋਰਾਂ ਨੂੰ ਕਹਿੰਦੇ ਜੀ ਰੋਕਣ ਲਈ ਪੁਲਿਸ ਘਰੇ ਪਹੁੰਚ ਗਈ ਕਿ ਨਾ ਜੀ, ਅਸੀਂ ਤਾਂ ਤੁਹਾਨੂੰ ਚੱਕਣਾ। ਉਹ ਕਹਿੰਦਾ ਭਾਈ ਆਹ ਦੇਖ ਲਓ, ਮੇਰੇ ਪੁਲਿਸ ਦਾ ਤਰੀਕਾ ਕਾਰ ਦੇਖ ਲਓ ਕਿ ਐਂ ਮੈਨੂੰ ਚੱਕਣ ਆਏ ਨੇ, ਹੈਨਾ। ਇੱਧਰ kejriwal ਜਿਹਨੂੰ ਮੂੰਹ ਬੋਲੀ ਭੈਣ ਕਹਿ ਕੇ ਟੈਂਕੀ ਤੇ ਉਤਾਰ ਲਿਆਏ ਸੀ, ਉਹ ਸਿੱਪੀ ਸ਼ਰਮਾ, ਕੀ ਨਾਂ ਕੁੜੀ ਦਾ, ਹੈਨਾ, ਉਹ ਕੁੜੀ ਨੇ ਜਨਤਕ ਕਰਤਾ ਸਾਰਾ ਕੁਛ। ਕਹਿੰਦੀ ਭਾਈ ਇਹ ਤਾਂ ਕਈਆਂ ਦੇ ਘਰਾਂ 'ਚ ਜਾ ਰਹੇ ਨੇ, ਇਹ ਤਾਂ ਸਾਡੇ 646 ਬੇਰੁਜ਼ਗਾਰ ਪੀਟੀਆਈ ਅਧਿਆਪਕ ਐਸੋਸੀਏਸ਼ਨ ਜਿਹੜੀ ਬੇਰੁਜ਼ਗਾਰਾਂ ਦੀ ਹੈਗੀ ਆ, ਉਹ ਜਿਹੜੀ ਸੰਘਰਸ਼ ਕਰ ਰਹੀ ਆ, ਉਹਨਾਂ ਦੇ ਆਗੂਆਂ ਨੂੰ, ਉਹਨਾਂ ਦੇ ਲੀਡਰਾਂ ਨੂੰ ਵੀ, ਇਹਨੂੰ ਵੀ, ਕੁੜੀ ਨੂੰ ਜਦ ਵੀ, ਇਸ ਕੁੜੀ ਨੂੰ ਜਦ ਵੀ ਘੇਰਾਬੰਦੀ ਕੀਤੀ ਸੀ, ਹੁਣ ਫੇਰ ਸੋ ਉਹ ਪ੍ਰਕਿਰਿਆ ਜਾਰੀ ਹੈ। rajawarring ਨੇ ਇੱਕ ਵੀਡੀਓ ਜਾਰੀ ਕਰਤੀ, ਉਹ ਕਹਿੰਦਾ ਆਹ ਦੇਖ ਲਓ ਜੀ, ਮਾਸਟਰ ਜੀ ਦੇ ਮੁੰਡੇ ਦੇ ਕਹਿੰਦੇ ਕੰਮ ਦੇਖ ਲਓ ਕਿਹੋ ਜਿਹੇ ਨੇ। ਇੱਕ ਮਾਸਟਰ ਦੀ ਵੀਡੀਓ ਦਿਖਾ ਰਹੇ ਨੇ ਉਹ ਕਿ ਉਹ ਕਹਿ ਰਿਹਾ ਕਿ ਭਾਈ ਮੈਂ ਆਪਣੇ ਘਰੇ ਆਪਣੇ ਮੁੰਡੇ ਨਾਲ, ਜਵਾਕ ਨਾਲ ਇਕੱਲਾ ਤੇ ਪੁਲਿਸ ਮੈਨੂੰ ਲੈਣ ਆਈ ਹੈ, ਦੱਸੋ ਜੀ ਮੈਂ ਜਵਾਕ ਨੂੰ ਕਿਹਦੇ ਘਰ ਛੱਡ ਜਾਵਾਂ? ਤੇ ਦੱਸੋ ਵੀਡੀਓ 'ਚ ਕਹਿ ਰਿਹਾ ਕਿ ਸਾਡਾ ਕਸੂਰ ਕੀ ਹੈ, ਅਸੀਂ ਡਿਗਰੀਆਂ ਕਰ ਲਈਆਂ, ਅਸੀਂ ਪੜ੍ਹ ਲਿਖ ਲਏ, ਅਸੀਂ ਨੌਕਰੀਆਂ ਮੰਗਦੇ ਹਾਂ, ਅਸੀਂ ਆਪਣਾ ਸੰਵਿਧਾਨਕ ਹੱਕ ਦੇ ਤਹਿਤ ਆਵਾਜ਼ ਚੁੱਕਦੇ ਹਾਂ, ਇਹ ਗੁਨਾਹ ਹੈ? ਅਸੀਂ ਕੋਈ ਕਹਿੰਦੇ ਚਿੱਟਾ ਥੋੜ੍ਹਾ ਵੇਚਦੇ ਹਾਂ। ਸੋ ਇਸ ਤਰੀਕੇਕਾਰ ਦੇ ਉੱਤੇ ਸਵਾਲ ਉੱਠਣ ਲੱਗੇ ਨੇ ਕਿ ਸਰਕਾਰ ਨੇ ਕਿਹੜਾ ਰਾਹ ਚੁਣ ਲਿਆ, ਕਿਹੜਾ ਤਰੀਕਾ ਚੁਣ ਲਿਆ। ਇਹ ਸਰਕਾਰ ਨੂੰ ਕਹਿੰਦੇ ਜੀ ਇਸ ਤਰੀਕੇਕਾਰ ਨਾਲ ਵਿਚਰਨਾ ਸ਼ੋਭਾ ਨਹੀਂ ਦਿੰਦਾ, ਪਰ ਸੱਤੀ ਵੀ ਸੌ ਹੈ, ਅਗਲੇ ਦੀ ਸਰਕਾਰ ਹੈ ਤੇ ਜਿਹੜਾ ਵੀ ਉਹਨਾਂ ਨੂੰ ਲੱਗ ਰਿਹਾ ਕਿ ਧਰਨਾ ਲਾ ਸਕਦਾ, ਮੁਜ਼ਾਹਰਾ ਕਰ ਸਕਦਾ, ਪ੍ਰਦਰਸ਼ਨ ਕਰ ਸਕਦਾ, ਸਾਡੇ ਖਿਲਾਫ ਬੋਲ ਸਕਦਾ, ਉਹਨਾਂ ਦੇ ਘਰਾਂ ਦੇ ਬਾਹਰ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਗਿਆ, ਕੁਝ ਨੂੰ ਨਾਲ ਲੈ ਗਈ ਹੈ ਪੁਲਿਸ। ਤੇ 15 ਤਰੀਕ ਨੂੰ 11-12 ਵਜੇ ਤੋਂ ਬਾਅਦ ਜਦੋਂ ਝੰਡੇ ਵਾਲੀ ਰਸਮ, ਕਾਫਲੇ ਨਿਕਲ ਗਏ, ਲੱਡੂ ਵੰਡ ਹੋ ਗਏ, ਹੈਂ, ਜੈ ਜੈਕਾਰ ਹੋ ਗਈ, ਉਹ ਤੋਂ ਬਾਅਦ ਚਲੋ ਛੱਡ ਦੇਣਗੇ ਜੀ ਫਿਰ। ਪਰ ਇਹ ਆਜ਼ਾਦੀ ਦਿਹਾੜੇ ਤੇ ਗੁਲਾਮੀ ਦਾ ਪ੍ਰਤੀਕ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਦੇਸ਼ ਦੀ, ਸੂਬੇ ਦੀ, ਆਵਾਮ ਦੀ, ਲੋਕਾਂ ਦੀ ਆਵਾਜ਼ ਬੰਦ ਕਰਕੇ ਜਨਾਬ? ਚਲੋ ਬੰਦ ਤੋਂ ਮੇਰੇ ਧਿਆਨ ਚ ਆਇਆ, ਅੱਜ ਪੰਜਾਬ 'ਚ ਬੱਸਾਂ ਬੰਦ ਨੇ ਜੀ। ਦਿਨ ਭਰ ਪੰਜਾਬ ਦੀਆਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਿਹਾ। ਸਰਕਾਰ ਦੋ ਦੋ ਤਿੰਨ ਤਿੰਨ ਗੇੜ ਦੀ ਬੈਠਕਾਂ ਵੀ ਕਰ ਚੁੱਕੀ ਆ, ਪਰ ਮਸਲੇ ਦਾ ਅਜੇ ਤੱਕ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਸੀ। ਹੋ ਸਕਦਾ ਅਗਲੀ ਕੋਈ ਤਰੀਕ ਮਿਲ ਜਾਵੇ ਜਾਂ ਕਿਸੇ ਸਹਿਮਤੀ ਤੇ ਆ ਕੇ ਗੱਲ ਮੁੱਕ ਜਾਵੇ। ਪਰ ਜਦੋਂ ਮੈਂ ਇਹ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆ ਰਿਹਾ, ਤਦ ਕਹਿੰਦੇ ਕਿ ਅਜੇ ਬੈਠਕਾਂ ਦੌਰ ਚੱਲ ਰਿਹਾ ਸੀ। 3000 ਦੇ ਕਰੀਬ ਪੰਜਾਬ ਦੀਆਂ ਪੰਜਾਬ ਰੋਡਵੇਜ਼ ਦੀਆਂ, ਪੰਜਾਬ ਦੀਆਂ ਪੀਆਰਟੀਸੀ ਤੇ ਪਨਬੱਸ, ਤਿੰਨੋਂ ਬੱਸਾਂ ਦੀਆਂ ਯੂਨੀਅਨਾਂ ਵੱਲੋਂ ਮਿਲ ਕੇ ਬਕਾਇਦਾ ਚੱਕਾ ਜਾਮ ਕੀਤਾ ਗਿਆ। ਅੱਡਿਆਂ 'ਚ ਸਰਕਾਰੀ ਬੱਸਾਂ ਖੜ੍ਹੀਆਂ ਨੇ, ਠੀਕ ਆ, ਪ੍ਰਾਈਵੇਟ ਚੱਲ ਰਹੀਆਂ ਨੇ ਤੇ ਜੋ ਹੈਗਾ ਠੀਕ ਹੈ, ਪਰ ਉਹ ਕਹਿੰਦੇ ਵੀ ਸਾਡੀਆਂ ਮੰਗਾਂ ਤੇ 3 ਸਾਲ ਤੋਂ ਉੱਪਰ ਵਕਫਾ ਹੋ ਗਿਆ, 3.5 ਸਾਲ ਲੰਘ ਗਏ ਤੇ ਸਰਕਾਰ ਹਾਮੀ ਨਹੀਂ ਭਰਦੀ, ਉਲਟਾ ਪ੍ਰਾਈਵੇਟ ਪਰਮਿਟ ਦੇਣ ਨੂੰ ਕਾਹਲੀ ਹੋਈ ਫਿਰਦੀ ਹੈ। ਉਹ ਕਹਿੰਦੇ ਵੀ ਨਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਕਵਾਇਦ ਹੈ, ਨਾ ਵਿੱਤੀ ਘਾਟਾ ਪੂਰਾ ਕਰਨ ਦੇ ਵਿੱਚ ਕੋਈ ਮਤਲਬ ਕਿ ਸ਼ਿੱਦਤ ਨਜ਼ਰ ਆਉਂਦੀ ਆ, ਕਿਉਂਕਿ ਲਗਾਤਾਰ ਮੁਫਤ ਵਾਲਾ ਮਸਲਾ ਬਿਜਲੀ ਵਿਭਾਗ ਤੇ ਰੋਡਵੇਜ ਵਿਭਾਗ ਦੋਵਾਂ ਦੀ ਮੁਸ਼ਕਲ ਵੱਧਦੀ ਜਾ ਰਹੀ ਹੈ। ਤਨਖਾਹਾਂ ਤੱਕ ਸਮੇਂ ਤੇ ਨਹੀਂ ਦਿੱਤੀਆਂ ਜਾਂਦੀਆਂ, ਬੱਸਾਂ ਮੁਰੰਮਤ ਖਣੋਂ ਖੜੀਆਂ ਨੇ, ਟਾਇਰ ਪੈਣੇ, ਇੰਜਣ ਠੀਕ ਹੋਣੇ, ਬਾਡੀ ਲੱਗਣੀ, ਮੁਰੰਮਤ ਹੋਣੀ, ਉਹ ਤਾਂ ਦੂਰ ਦੀਆਂ ਗੱਲਾਂ। ਜਿਹੜੀ ਨਾਰਮਲ ਮੁਰੰਮਤ ਆ ਉਹ ਵੀ ਤੇਲ ਪਾਣੀ ਦੀ ਦਿੱਕਤ ਵੀ ਆਉਣ ਲੱਗ ਪਈ ਆ ਬੱਸਾਂ ਨੂੰ। ਸਮੇਂ ਸਿਰ ਤਨਖਾਹਾਂ ਨਹੀਂ ਮਿਲਦੀਆਂ, ਭੱਤੇ ਨਹੀਂ ਮਿਲਦੇ। ਉਹ ਕਹਿੰਦੇ ਉਹ ਤੋਂ ਬਿਨਾਂ ਸਾਡੀਆਂ ਜਿਹੜੇ ਵਾਅਦੇ ਕਰਕੇ ਆਏ ਸੀ ਜਦ ਤੱਕ ਇਹ ਤੁਹਾਨੂੰ ਆਉਂਦੇ ਹੀ ਪੱਕੇ ਕਰ ਦਾਂਗੇ, ਹੈ ਨਾ, ਉਹ ਕਹਿੰਦੇ ਜੀ ਉਸੇ ਤਰੀਕੇ ਕਰਨਾ ਚੱਲ ਰਿਹਾ। ਸੋ ਇਸ ਲਈ ਕੱਚੇ ਮੁਲਾਜ਼ਮ, ਡੇਲੀ ਵੇਜ ਵਾਲੇ, ਉਹ ਸਾਰੇ ਜਿਹੜੇ ਦਿੱਕਤਾਂ 'ਚ ਨੇ। ਉਹ ਕਹਿੰਦੇ ਕਿ ਹੁਣ ਸਾਡੇ ਨਾਲ ਧੋਖਾ ਕਰਕੇ ਇਹ ਪੈਰਲਲ ਪ੍ਰਾਈਵੇਟ ਪਰਮਿਟਾਂ ਕੰਨੀ ਨੂੰ ਸਿੱਧੇ ਹੋ ਲਏ। ਸੋ ਇਸ ਲਈ ਕਹਿੰਦੇ ਵੀ ਅਸੀਂ ਹੁਣ ਇਹ ਰਾਹ ਚੁਣਿਆ ਕਿ ਅਸੀਂ ਅੱਜ ਚੱਕਾ ਜਾਮ ਕਰਾਂਗੇ। ਸੋ ਅੱਜ ਪੰਜਾਬ ਭਰ ਦੇ ਵਿੱਚ 3000 ਦੇ ਕਰੀਬ ਜਿਹੜੀਆਂ ਸਰਕਾਰੀ ਬੱਸਾਂ ਨੇ ਪੰਜਾਬ ਰੋਡਵੇਜ਼ ਦੀਆਂ, ਪਨਬੱਸ ਤੇ PRTC, ਉਹਨਾਂ ਦਾ ਚੱਕਾ ਜਾਮ ਹੈ ਤੇ ਮੁਸ਼ਕਲ 'ਚ ਦੇ ਪੰਜਾਬ ਦੀ ਜਨਤਾ ਜੀ, ਆਮ ਲੋਕਾਂ ਦਾ ਆਉਣਾ ਜਾਣਾ, ਤਿੱਥ ਤਿਉਹਾਰ ਦੇ ਦਿਨ ਨੇ, ਹੈ ਨਾ, ਤੇ ਆਜ਼ਾਦੀ ਦਿਹਾੜੇ ਕਰਕੇ ਛੁੱਟੀਆਂ ਵਾਲਾ ਆਉਣੇ ਦਿਨਾਂ 'ਚ ਹੈ, ਕੋਈ ਕਿਸੇ ਨੇ ਜਾਣਾ, ਕਿਸੇ ਨੇ ਆਉਣਾ ਹੈ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਕਚਹਿਰੀ ਜਾਣਾ, ਕਿਸੇ ਨੇ ਕਿਤੇ ਜਾਣਾ, ਸੋ ਸਾਰਾ ਕੁਝ ਪ੍ਰਭਾਵਿਤ ਹੁੰਦਾ। ਫਿਰ ਪ੍ਰਾਈਵੇਟਾਂ ਨੂੰ ਮੌਕਾ ਮਿਲਦਾ, ਉਹ ਲੁੱਟਦੇ ਵੀ ਨੇ। ਆ ਟੈਕਸੀਆਂ, ਕੈਬਾਂ, ਟੈਂਪੂਆਂ, ਥਰੀ ਵੀਲਰਾਂ ਵਾਲੇ, ਉਹਨਾਂ ਦਾ ਜੋ ਆਪਾਂ ਸਾਰੇ ਵਾਕਫ ਹਾਂ। ਪਰ ਸਰਕਾਰ ਕਿੰਨੀ ਕੁ ਗੰਭੀਰ ਹੈ ਕਿ ਸਮਾਂ ਰਹਿੰਦੇ ਮਸਲੇ ਹੱਲ ਨਹੀਂ ਕਰ ਪਾ ਰਹੀ। ਕਿੰਨੀ ਵਾਰ ਬੈਠਕਾਂ ਹੋਈਆਂ, ਕਿੰਨੀ ਵਾਰ, ਵਿੱਤੀ ਸਥਿਤੀ ਵੀ ਤੇ ਬੁਨਿਆਦੀ ਸਥਿਤੀ ਵੀ, ਦੋਵਾਂ ਦੇ ਵਿੱਚ ਕੋਈ ਸੁਧਾਰ ਹੁੰਦਾ ਨਜ਼ਰ ਨਹੀਂ ਆ ਰਿਹਾ। ਚਲੋ ਜੇ ਸੁਧਾਰ ਦੀ ਗੱਲ ਕਰੀਏ, ਕਹਿੰਦੇ ਜੀ ਲੋਕਤੰਤਰ ਦਾ ਸਭ ਤੋਂ ਮਜ਼ਬੂਤ ਥੰਮ ਜਿਹੜਾ ਇੱਕ ਸਾਡਾ ਰਾਜਨੀਤਿਕ ਚੋਣ ਥੰਮ ਹੈ ਉਹ ਹੈ। ਵੈਸੇ ਤਾਂ ਜੁਡੀਸ਼ੀਅਲ ਵੀ ਇੱਕ ਥੰਮ ਹੈ, ਹੈ ਨਾ, ਪ੍ਰਸ਼ਾਸਨਿਕ ਵੀ ਇੱਕ ਥੰਮ ਹੈ, ਰਾਜਨੀਤਿਕ ਸਿਸਟਮ ਵੀ ਇੱਕ ਥੰਮ ਹੈ ਤੇ ਮੀਡੀਆ ਨੂੰ ਵੀ ਇੱਕ ਥੰਮ ਕਿਹਾ ਜਾਂਦਾ ਕਿ ਚਾਰ ਥੰਮ ਨੇ ਜੀ, ਚਾਰ ਪਿੱਲਰਾਂ ਤੇ ਖੜਾ ਜੀ ਲੋਕਤੰਤਰ। ਉਸ ਰਾਜਨੀਤਿਕ ਸਿਸਟਮ ਦੇ ਵਿੱਚ, ਸਰਕਾਰ ਪੱਧਰ ਦੇ ਸਿਸਟਮ ਵਿੱਚ ਕਹਿੰਦੇ ਜੀ ਸਭ ਤੋਂ ਮਜ਼ਬੂਤ ਕੜੀ ਪੰਚਾਇਤ ਹੁੰਦੀ ਹੈ। ਜਿਹੜੇ ਵਿਭਾਗ ਅੱਜ ਤੱਕ ਪੰਚਾਇਤਾਂ ਨੂੰ ਅਲਾਟ ਹੋਣੇ ਸੀ, ਉਹ ਅਜੇ ਤੱਕ ਅਲਾਟ ਨਹੀਂ ਹੋਏ। ਪਰ ਜੋ ਕੁਝ ਪੰਚਾਇਤਾਂ ਨੂੰ ਮਿਲਿਆ, ਕੀ ਉਹ ਵੀ ਪੂਰਨ ਰੂਪ 'ਚ ਮਿਲ ਗਿਆ? ਸਵਾਲ ਤਾਂ ਇਹ ਵੀ ਖੜਾ। ਪੰਜਾਬ ਦੇ ਵਿੱਚ 13,000 ਤੋਂ ਵੱਧ ਪੰਚਾਇਤਾਂ ਨੇ, 13,235 ਪੰਚਾਇਤਾਂ, ਤੇ ਕਿਸੇ ਵੀ ਇੱਕ ਪੰਚਾਇਤ ਕੋਲ ਅੱਜ ਦੀ ਤਰੀਕ ਦੇ ਵਿੱਚ ਇੱਕ ਵੀ ਕੰਪਿਊਟਰ ਨਹੀਂ ਹੈਗਾ। ਇਹ ਅਸੀਂ AI ਦੇ ਯੁੱਗ 'ਚ ਗੱਲ ਕਰ ਰਹੇ ਹਾਂ, ਇਹ ਅਸੀਂ ਟੈਕਨੋਲੋਜੀ ਦੇ ਯੁੱਗ 'ਚ ਗੱਲ ਕਰ ਰਹੇ ਹਾਂ।
ਜਦੋਂ ਘਰ ਦੀ ਛੱਤ ਚਾਹੇ ਚੋਂਦੀ ਹੋਵੇ ਹੈਂ, ਪਰ ਜੇਬ 'ਚ ਮੋਬਾਈਲ ਜ਼ਰੂਰ ਹੋਊਗਾ, ਇੰਟਰਨੈਟ ਜ਼ਰੂਰ ਚੱਲਦਾ ਹੋਊਗਾ। ਉਸ ਮੌਕੇ ਜਦੋਂ ਮੋਬਾਈਲ ਲੋੜ ਬਣਾ ਦਿੱਤੀ ਗਈ ਕਿ ਜੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੋਣੀ ਜੀ, ਉਹ ਤੋਂ ਬਿਨਾਂ ਤਾਂ ਬੱਚਾ ਪੜ੍ਹ ਨਹੀਂ ਪਾਊਗਾ, ਮਾਪੇ ਚਾਹੇ ਵਿਚਾਰੇ ਦਿਹਾੜੀ ਦੱਪਾ ਕਰਕੇ ਦੇਣ, ਨਿਆਣਿਆਂ ਦੇ ਹੱਥਾਂ 'ਚ ਫੋਨ ਫੜਾਤਾ, ਨੈੱਟ ਚਲਾਤਾ ਤੇ ਕਮਾ ਕੌਣ ਰਿਹਾ ਤੇ ਨੁਕਸਾਨ ਕਿਹਦਾ ਹੋ ਰਿਹਾ, ਸਰਕਾਰਾਂ ਨੇ ਕੀ ਲੈਣਾ ਜੀ। ਪਰ ਜਿੱਥੇ ਬੁਨਿਆਦੀ ਲੋੜ ਹੈ ਇਸ ਸਿਸਟਮ ਦੀ ਕਿ ਪੰਚਾਇਤਾਂ ਕੋਲ ਆਪਣਾ ਡਾਟਾ ਸੇਵ ਕਰਨ ਲਈ, ਆਪਣੇ ਦਸਤਾਵੇਜ਼ ਸੰਭਾਲਣ ਲਈ, ਅਪਗ੍ਰੇਡ ਸਿਸਟਮ ਲਈ, ਕੋਈ ਚਿੱਠੀ ਪੱਤਰ ਤਿਆਰ ਕਰਨ ਲਈ, ਕੋਈ ਨੋਟਸ ਕੱਢਣ ਲਈ, ਕੋਈ ਮੀਟਿੰਗ ਸੱਦਣ ਲਈ, ਕਿਸੇ ਨੂੰ ਈਮੇਲ ਕਰਨੀ ਹੈ, ਕਿਸੇ ਨੂੰ ਦਸਤਾਵੇਜ਼ ਭੇਜਣੇ ਆ, ਕੁਝ ਮੰਗਾਉਣੇ ਆ, ਉਹਨਾਂ ਕੋਲ ਆਪਣੇ ਪੱਧਰ ਤੇ ਅਧਿਕਾਰਤ ਪੰਚਾਇਤ ਦਾ ਇੱਕ ਵੀ ਕੰਪਿਊਟਰ ਕਿਸੇ ਵੀ ਇੱਕ ਪੰਚਾਇਤ ਕੋਲ ਨਹੀਂਗਾ। ਇਹ ਅੰਕੜੇ ਦੱਸੇ ਜੀ। ਸੂਬੇ 'ਚ 13,235 ਪੰਚਾਇਤਾਂ, ਕਿਸੇ ਕੋਲ ਵੀ ਕਹਿੰਦੇ ਇੱਕ ਵੀ ਕੰਪਿਊਟਰ ਨਹੀਂ ਹੈਗਾ। ਹਾਂ, 4904 ਪੰਚਾਇਤਾਂ ਕੋਲ ਗ੍ਰਾਮ ਪੰਚਾਇਤ ਭਵਨ ਵੀ ਨਹੀਂ ਹੈਗਾ। ਮਤਲਬ 8331 ਪੰਚਾਇਤਾਂ ਕੋਲ ਬਿਲਡਿੰਗ ਹੈਗੀ ਹੈ, 4904, ਕਰੀਬ ਕਰੀਬ 37%, 37% ਪੰਚਾਇਤਾਂ ਅਜਿਹੀਆਂ ਨੇ ਜਿਨ੍ਹਾਂ ਕੋਲ ਆਪਣਾ ਭਵਨ ਵੀ ਨਹੀਂ ਹੈਗਾ, ਇੱਕ ਵੀ ਮਤਲਬ ਇਮਾਰਤ ਨਹੀਂ ਹੈਗੀ ਜਿੱਥੋਂ ਬੈਠ ਕੇ ਆਪਣਾ ਬੁਨਿਆਦੀ ਕੰਮਕਾਰ ਦੇਖ ਸਕਣ। ਸੋ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਪਿੰਡ, ਇੱਥੋਂ ਅੰਦਾਜ਼ਾ ਲਾ ਲਓ। ਆਹ ਰਿਪੋਰਟਾਂ ਦੱਸਦੀਆਂ ਨੇ ਕਿ 13,000 ਤੋਂ ਵੱਧ ਪਿੰਡ ਤਾਂ ਪੰਚਾਇਤਾਂ ਕੋਲ, ਮਤਲਬ 13,235 ਪਿੰਡਾਂ ਦੇ ਵਿੱਚ ਕਿਸੇ ਵੀ ਪੰਚਾਇਤ ਕੋਲ ਤਾਂ ਆਪਣਾ ਕੰਪਿਊਟਰ ਵੀ ਨਹੀਂ ਹੈਗਾ। ਉਹ ਤੋਂ ਬਿਨਾਂ ਕੇਂਦਰ ਨੇ ਇੱਕ ਯੋਜਨਾ ਚਲਾਈ ਸੀ, ਰਾਸ਼ਟਰੀ ਗ੍ਰਾਮ ਸਵਰਾਜ ਮੁਹਿੰਮ। ਇਸ ਸਵਰਾਜ ਮੁਹਿੰਮ ਦੇ ਤਹਿਤ ਕਹਿੰਦੇ ਜੀ 2018-19 ਤੇ 2021-22 ਤੱਕ, 18-19 ਤੋਂ ਲੈ ਕੇ 21-22 ਤੱਕ ਕਹਿੰਦੇ ਜੀ ਹਰ ਪਿੰਡ ਨੂੰ ਇਸ ਪੱਧਰ ਤੇ ਤਿਆਰ ਕਰਨਾ ਸੀਗਾ ਕਿ ਉਹਨਾਂ ਕੋਲ ਇਹ ਚੀਜ਼ਾਂ ਦੀ ਜ਼ਰੂਰਤ ਪੂਰੀ ਹੋ ਸਕੇ, ਉਹਨਾਂ ਕੋਲ ਆਪਣੀ ਇਮਾਰਤ ਹੋਵੇ, ਆਪਣਾ ਸਮਾਨ ਰੱਖਣ ਲਈ ਪ੍ਰਬੰਧ ਹੋਵੇ, ਅਲਮਾਰੀਆਂ ਹੋਣ, ਕੰਪਿਊਟਰਾਈਜ਼ ਹੋਵੇ, ਸਿਸਟਮ ਹੋਵੇ, ਸਾਰਾ ਕੁਝ। ਉਹਦੇ ਲਈ ਕਹਿੰਦੇ ਬਕਾਇਦਾ ਤੌਰ ਦੇ ਉੱਤੇ 58 ਕਰੋੜ ਤੋਂ ਵੱਧ ਦੀ ਗ੍ਰਾਂਟ ਇਹਦੀ ਵੀ ਪ੍ਰੋਵੀਜ਼ਨ ਸੀਗੀ। ਤੇ ਜੇ ਉਹ ਪੈਸਾ ਆਇਆ ਤਾਂ ਕਿੱਥੇ ਲੱਗਿਆ, ਜੇ ਨਹੀਂ ਆਇਆ ਤਾਂ ਕਿੱਥੇ ਲੱਗਿਆ? ਸੋ ਇੱਕ ਪਾਸੇ ਪੰਚਾਇਤਾਂ ਤੋਂ ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇ। ਪੰਜਾਬ ਦੀ ਹਰ ਪੰਚਾਇਤ ਉਹਦੀ ਆਮਦਨ ਦਾ 20-25% ਸੂਬਾ ਸਰਕਾਰ ਇਹ ਕਹਿ ਕੇ ਲਈ ਜਾਂਦੀ ਹੈ ਕਿ ਪੰਚਾਇਤ ਵਿਭਾਗ ਦੇ ਵਿੱਚ ਤਨਖਾਹ ਤੁਹਾਡੇ ਸਿਰ ਤੋਂ ਦੇਣੀ ਆ ਵੀ ਪਿੰਡ ਦੀ ਆਮਦਨ ਚੋਂ ਅਦਾਇਗੀ ਹੋ ਰਹੀ ਹੈ ਸਰਕਾਰ ਨੂੰ ਤੇ ਪੰਚਾਇਤਾਂ ਨੂੰ ਮਿਲ ਕੁਝ ਨਹੀਂ ਰਿਹਾ। ਤੇ ਦੂਜਾ, ਜੇ ਉਹ ਗ੍ਰਾਮ ਸਭਾ ਬੁਲਾਉਣਾ ਚਾਹਣ ਤਾਂ ਨਾ ਜੀ ਨਾ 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 ਨਾ, ਰਜਿਸਟਰ ਤੱਕ ਰੱਖ ਲਏ ਸੀ ਆ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਖੋਹ ਕੇ। ਸੋ ਜਿਹੜਾ ਕਾਰਵਾਈ ਰਜਿਸਟਰ ਹੈ ਉਹ ਤੱਕ ਕਬਜ਼ੇ 'ਚ ਲੈ ਲਏ ਸੀ। ਉਹ ਇਸ ਤਰੀਕਾਕਾਰ ਨਾਲ ਪੰਚਾਇਤਾਂ ਨੂੰ ਕੰਟਰੋਲ ਕਰਨ ਦੀ ਕਵਾਇਦ ਵੀ ਲਗਾਤਾਰ ਜਾਰੀ ਆ। ਪਰ ਜਦੋਂ ਅਸੀਂ 21ਵੀਂ ਸਦੀ 'ਚ ਖੜ੍ਹ ਕੇ ਗੱਲ ਕਰੀਏ ਤਾਂ ਇਹ ਅਫਸੋਸ ਕਿ ਉਹ ਪੰਜਾਬ ਜਿਹਦੇ ਵਿੱਚ ਕਈ ਪੰਚਾਇਤਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਐਨਆਰਆਈਆਂ ਨੇ ਆਪਣੇ ਪੱਧਰ ਤੇ ਬਹੁਤ ਕੰਮ ਕਰਾਏ, ਸਰਕਾਰ ਤੋਂ ਬਿਨਾਂ, ਸਕੂਲਾਂ ਤੋਂ ਲੈ ਕੇ ਗੁਰਦੁਆਰਿਆਂ ਤੱਕ, ਧਾਰਮਿਕ ਸੰਸਥਾਵਾਂ ਤੱਕ, ਗਲੀਆਂ ਮੁਹੱਲੇ ਸੜਕਾਂ ਤੱਕ, ਪੰਚਾਇਤ ਭਵਨਾਂ ਤੱਕ, ਪਰ ਸਰਕਾਰੀ ਤੌਰ ਦੇ ਉੱਤੇ 13,235 ਪੰਚਾਇਤਾਂ ਚੋਂ ਕਿਸੇ ਇੱਕ ਕੋਲ ਇੱਕ ਕੰਪਿਊਟਰ ਵੀ ਨਹੀਂਗਾ। ਇੱਥੋਂ ਅੰਦਾਜ਼ਾ ਲਾ ਲਓ ਕਿ ਕੁੱਲ ਮਿਲਾ ਕੇ ਸਥਿਤੀ ਕਿਹੋ ਜਿਹੀ ਹੋਏਗੀ। ਬਹੁਤ ਬਹੁਤ ਸ਼ੁਕਰੀਆ।